ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਨਵਾਂ ਸ਼ਹਿਰ ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਬਾਹਰਲੇ ਪਾਸੇ ਮੌਜੂਦ ਹਾਂ ਔਰ ਛੇ ਤਰੀਕ ਨੂੰ ਪ੍ਰੀ ਨਿਰਵਾਣ ਦਿਵਸ ਹੈ ਤੇ ਛੇ ਤਰੀਕ ਨੂੰ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੇ ਇੱਥੇ ਆਉਣਾ ਹੈ, ਫੁੱਲ ਮਾਲਾ ਅਰਪਣ ਕਰਨੀ ਹੈ, ਸਰੋਪਾ ਭੇਟ ਕਰਨਾ ਹੈ, ਪਰ ਕਿਸੇ ਨੂੰ ਇਹ ਖਿਆਲ ਤੱਕ ਨਹੀਂ ਆਇਆ ਕਿ ਆ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਆਲੇ ਦੁਆਲੇ ਜਿਹੜੀ ਬਾਊਂਡਰੀ ਕੀਤੀ ਹੈ, ਇਹਦੇ ਅੰਦਰ ਮਾਹੌਲ ਕਿੰਨਾ ਗੰਧਲਾ ਹੈ। ਆ ਨੌਜਵਾਨ ਵੀਰ ਨੇ ਸਤਲੁਜ ਮਿਸਲ ਤੋਂ, ਗੁਰੀ ਭਰਾ ਆ, ਇਹਨਾਂ ਦੇ ਸਾਥੀ ਆ, ਕੁਵਰ ਜੀ ਆ, ਕੁਵਰ ਭਰਾ ਆ। ਇੱਥੇ ਅੰਦਰ ਇੰਨੀ ਗੰਦਗੀ ਸੀਗੀ ਕਿ ਦੇਖ ਕੇ ਅੱਖਾਂ ਵੀ ਸ਼ਰਮਾ ਜਾਂਦੀਆਂ ਸੀਗੀਆਂ, ਸ਼ਰਮ ਨਾਲ ਝੁੱਕ ਜਾਂਦੀਆਂ ਸੀਗੀਆਂ ਕਿ ਭਾਈ ਸਾਡੇ ਸਮਾਜ ਨਿਰਮਾਤਾ, ਉਹਨਾਂ ਦੇ ਆਲੇ ਦੁਆਲੇ ਜਿਹੜੇ ਉਹਨਾਂ ਦੀ ਪ੍ਰਤਿਮਾ ਆਲੇ ਦੁਆਲੇ ਇੰਨਾ ਗੰਦ ਸੀ, ਕੋਈ ਚੈਣੀ ਖੈਣੀ ਖਾ ਕੇ ਸੁੱਟ ਗਿਆ, ਕੋਈ ਬੀਅਰ ਦੀਆਂ ਬੋਤਲਾਂ ਪਈਆਂ ਸੀਗੀਆਂ ਔਰ ਗੰਦਾ ਇੰਨਾ ਸੀਗਾ। ਤਾਂ ਇਹ ਨੌਜਵਾਨਾਂ ਨੇ ਸੋਚਿਆ ਕਿ ਸਤਲੁਜ ਜਿਹੜੀ ਮਿਸਲ ਇਹਨਾਂ ਦੇ ਇਹਨਾਂ ਦੇ ਵਿੱਚ ਅਹੁਦਾ ਮਿਲਿਆ ਆ ਔਰ ਸਾਥ ਦੇ ਰਹੇ ਆ, ਤਾਂ ਕਹਿੰਦੇ ਕਿ ਪੰਜਾਬ ਨੂੰ ਜਿਹੜੀ ਸੁਧਾਰਨ ਦੀ ਅਸੀਂ ਜ਼ਿੰਮੇਵਾਰੀ ਲਈ ਹੈ, ਪ੍ਰੈਸ਼ਰ ਗਰੁੱਪ ਬਣਾਉਣ ਦੀ ਜ਼ਿੰਮੇਵਾਰੀ ਲਈ ਹੈ, ਉਹਦੀ ਸ਼ੁਰੂਆਤ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਆਲੇ ਦੁਆਲੇ ਜਿਹੜੀ ਬਾਊਂਡਰੀ ਹੈ ਉਹਨੂੰ ਸਫਾਈ ਕਰਕੇ ਹੀ ਜਿਹੜੀ ਸ਼ੁਰੂਆਤ ਕਰਾਂਗੇ ਔਰ ਇਸੇ ਤਰੀਕੇ ਸਮਾਜ ਨੂੰ ਵੀ ਜਿਹੜਾ ਸਾਫ਼ ਕਰਦੇ ਜਾਵਾਂਗੇ, ਗੰਧਲੇ ਸਮਾਜ ਨੂੰ ਸਾਫ਼ ਕਰਦੇ ਜਾਵਾਂਗੇ। ਗੁਰੀ ਦੁਆਬੇ ਦੇ ਪ੍ਰਧਾਨ ਨੇ ਸਤਲੁਜ ਮਿਸਲ ਤੋਂ। ਗੁਰੀ, ਇਹ ਮਨ 'ਚ ਖਿਆਲ ਕਿਵੇਂ ਆਇਆ?
ਛੇ ਤਰੀਕ ਨੂੰ ਮੈਨੂੰ ਜ਼ਿੰਮੇਵਾਰੀ ਜਿਹੜੀ ਥੋੜ੍ਹੇ ਦਿਨ ਪਹਿਲਾਂ ਮਿਲੀ ਹੈ, ਛੇ ਤਰੀਕ ਨੂੰ ਸਾਰਿਆਂ ਨੂੰ ਪਤਾ ਬਾਬਾ ਸਾਹਿਬ ਜੀ ਦਾ ਨਿਰਮਾਣ ਦਿਵਸ ਆ। ਸਾਰਿਆਂ ਨੂੰ ਪੂਰੀ ਦੁਨੀਆ ਭਰ ਦੇ ਵਿੱਚ ਬਾਬਾ ਸਾਹਿਬ ਦਾ ਜਨਮ ਦਿਨ ਵੀ ਪੂਰੀ ਧੂਮਧਾਮ ਨਾਲ ਮਨਾਇਆ ਜਾਂਦਾ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਬਣਾ ਕੇ ਦਿੱਤਾ। ਬਾਬਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਮੇਰਾ ਸੰਵਿਧਾਨ ਬਣਾਏ ਦਾ ਕੋਈ ਫਾਇਦਾ ਨਹੀਂ ਜੇ ਉਹ ਗਲਤ ਰਾਹਾਂ ਹੱਥਾਂ ਵਿੱਚ ਰਿਹਾ। ਤੇ ਅੱਜ ਤੁਸੀਂ ਸਾਰੇ ਦੇਖਦੇ ਆ, ਛੇ ਤਰੀਕ ਨੂੰ ਸਾਰਿਆਂ ਲੀਡਰਾਂ ਨੇ ਵੀ ਆਉਣਾ, ਬਹੁਤਿਆਂ ਲੋਕਾਂ ਨੇ ਆਉਣਾ ਇੱਥੇ, ਹਾਰ ਪਾ ਕੇ ਚਲੇ ਜਾਣਾ, ਬਾਅਦ ਵਿੱਚ ਸਾਰੇ ਭੁੱਲ ਜਾਂਦੇ ਆ, ਇੱਥੋਂ ਆਰਾਮ ਨਾਲ ਲੰਘਦੇ ਆ।
ਹੂੰ
ਅਸੀਂ ਦੇਖਿਆ ਕਿ ਹਾਂ ਵੀ ਇੱਥੇ ਗੰਦਗੀ, ਜੇ ਅਸੀਂ ਨਹੀਂ ਸਾਫ਼ ਕਰਨੀ ਫਿਰ ਕਰਨੀ ਕਿਹਨੇ ਆ?
ਹਾਂ
ਤੇ ਫਿਰ ਅਸੀਂ ਸੋਚਿਆ, ਅਸੀਂ ਮੈਂ ਆਪਣੇ ਸਾਥੀਆਂ ਨੂੰ ਨਾਲ ਲਿਆ, ਇੱਥੇ ਸਫਾਈ ਕੀਤੀ। ਤੇ ਸਾਨੂੰ ਜੇ ਸਾਡੇ ਜਿਨ੍ਹਾਂ ਨੇ ਸਾਡੇ ਸਮਾਜ ਲਈ ਇੰਨਾ ਕੁਝ ਕੀਤਾ, ਦੇਖਿਆ ਕਿ ਹਾਂ ਵੀ ਗੰਦਗੀ ਬਹੁਤ ਆਲੇ ਦੁਆਲੇ, ਜਿਹੜੀ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਆਲੇ ਦੁਆਲੇ ਪਹਿਲਾਂ ਹੀ ਬਹੁਤ ਗੰਦਗੀ ਸੀ, ਪਿੱਛੇ ਕੂੜੇ ਦੇ ਢੇਰ ਲੱਗੇ ਹੋਏ ਸੀ, ਕੋਈ ਦਾਰੂ ਦੀਆਂ ਬੋਤਲਾਂ ਪਾ ਸੱਟ ਗਿਆ, ਕੋਈ ਤਮਾਕੂ ਦੀਆਂ ਪੁੜੀਆਂ ਸੱਟ ਗਿਆ। ਤੇ ਲੋਕਾਂ ਨੂੰ ਪਤਾ ਨਹੀਂ ਮਨ 'ਚ ਖਿਆਲ ਇਦਾਂ ਦੇ ਆਉਂਦੇ ਆ ਕਿ ਹਾਂ ਵੀ ਸਿੱਟੀ ਚਲੋ, ਪਤਾ ਨਹੀਂ ਲੋਕ ਸੋਚਦੇ ਕੀ ਆ। ਛੇ ਤਰੀਕ ਨੂੰ ਆ ਕੇ ਸਾਰਿਆਂ ਨੇ ਹਾਰ ਪਾ ਜਾਣੇ ਆ, ਬਾਅਦ 'ਚੋਂ ਫੇਰ ਨਹੀਂ ਕਿਸੇ ਨੇ ਸੋਚਣਾ। ਅਸੀਂ ਦੇਖਿਆ ਕਿ ਹਾਂ ਵੀ ਸਫਾਈ ਹੋਣੀ ਚਾਹੀਦੀ ਆ। ਅਸੀਂ ਆਏ, ਮੈਂ ਆਪਣੇ ਸਾਥੀਆਂ ਨੂੰ ਨਾਲ ਲਿਆ ਤੇ ਇੱਥੇ ਪ੍ਰਤਿਮਾ ਦੀ ਸਫਾਈ ਕੀਤੀ।
ਅੱਛਾ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਸਿਆਸਤਦਾਨ ਹੁੰਦੇ ਆ, ਆਪਣੇ ਆਪ ਨੂੰ ਲੀਡਰ ਕਹਾਉਂਦੇ ਆ, ਬੜੀ ਟੌਰ ਨਾਲ ਆਉਂਦੇ ਆ, ਆਪ ਗੱਬੇ ਖੜਦੇ ਆ, ਪੰਜ ਸੱਤ ਚਮਚੇ ਸਾਈਡ ਨੂੰ, ਪੰਜ ਸੱਤ ਇੱਕ ਇਸ ਸਾਈਡ ਨੂੰ, ਆਪਣੀ ਫੋਟੋ ਖਿਚਾਉਣ ਤੱਕ ਮਤਲਬ ਹੈ, ਕਿਸੇ ਦੀ ਇੱਧਰ ਧਿਆਨ ਹੀ ਨਹੀਂ ਜਾਂਦੀ, ਨਿਗਾਹ ਜਾਂਦੀ ਨਹੀਂ ਕਿ ਪ੍ਰਤਿਮਾ ਦੇ ਆਲੇ ਦੁਆਲੇ ਬਾਊਂਡਰੀ 'ਚ ਕਿੰਨਾ ਗੰਦ ਪਿਆ ਹੋਇਆ।
ਤੁਸੀਂ ਦੇਖਦੇ ਹੋ ਜਿਹੜੇ ਕੰਮ ਉਹਨਾਂ ਦੇ ਕਰਨ ਵਾਲੇ ਆ, ਜਿਨ੍ਹਾਂ ਕਰਕੇ ਅੱਜ, ਜੇ ਮੈਂ ਨਾਮ ਨਹੀਂ ਲੈਣਾ, ਜਿਨ੍ਹਾਂ ਕਰਕੇ ਅੱਜ ਸਾਨੂੰ ਅਹੁਦੇ ਮਿਲੇ ਆ, ਐਮ ਐਲ ਏ ਬਣ ਗਏ, ਜਿਨ੍ਹਾਂ ਕਰਕੇ ਆਪਾਂ ਜਿਹੜੀਆਂ ਸਿਕਿਉਰਟੀਆਂ ਲੈ ਕੇ ਘੁੰਮ ਰਹੇ ਆ, ਤੇ ਉਹਨਾਂ ਦੀ ਪ੍ਰਤਿਮਾ ਦੇ ਆਲੇ ਦੁਆਲੇ ਨਾ ਗੰਦ ਆ।
ਅੱਛਾ ਗੁਰੀ, ਹੋ ਸਕਦਾ ਕੋਈ ਪੁੱਛ ਲਵੇ ਕਿ ਆ ਮੁੰਡੂ ਜੇ ਗੱਲਾਂ ਮਾਰੀ ਜਾਂਦੇ, ਕੀਤਾ ਕੀ ਹੈ? ਦੱਸੋ ਕੀ ਕੀਤਾ ਤੁਸੀਂ?
ਪਤਾ ਸਾਰਿਆਂ ਨੂੰ, ਜਿਹੜੇ ਨਵੇਂ ਸ਼ਹਿਰ 'ਚ ਰਹਿੰਦੇ ਉਹਨਾਂ ਨੂੰ ਪਤਾ ਹੀ ਆ ਕਿ ਕਿੰਨਾ ਗੰਦ ਸੀ।
ਇਹ ਕੀ ਕੀਤਾ ਤੁਸੀਂ?
ਆਲੇ ਦੁਆਲੇ ਸਫਾਈ ਕੀਤੀ, ਪਾਣੀ ਦਾ ਟੈਂਕ ਲਿਆਂਦਾ, ਫਿਰ ਆਲੇ ਦੁਆਲੇ ਸਫਾਈ ਕੀਤੀ।
ਆਹ ਟੈਂਕ ਤੁਸੀਂ ਲੈ ਕੇ ਆਏ ਆ?
ਹਾਂਜੀ, ਇਹ ਆਪਾਂ ਟੈਂਕ ਲਿਆਂਦਾ ਜੀ।
ਤੇ ਪਹਿਲਾਂ ਤਾਂ ਨਹੀਂ ਖੜਾ ਸੀ ਇੱਥੇ?
ਨਹੀਂ ਨਹੀਂ ਜੀ, ਇਹ ਹੁਣੇ ਲੈ ਕੇ ਆਏ।
ਹੋ ਸਕਦਾ ਕੋਈ ਸਿਆਸਤਦਾਨ ਖੜਾ ਕਰ ਗਿਆ ਹੋਵੇ। ਇਹ ਚੰਗਾ ਹੋ ਗਿਆ ਤੁਸੀਂ ਬੋਲਣ ਲੱਗੇ ਆ, ਨਹੀਂ ਤਾਂ ਕਿਸੇ ਨੇ ਕਹਿ ਦੇਣਾ ਮੈਂ ਭੇਜਿਆ ਜੀ।
ਨਹੀਂ ਨਹੀਂ, ਆਪੇ ਲੈ ਕੇ ਆਏ। ਨਹੀਂ ਨਹੀਂ, ਮੈਂ ਆਪ ਲੈ ਕੇ ਆਇਆ ਟੈਂਕ ਜੀ।
ਹੂੰ
ਤੇ ਦਰਖਤ ਜਿਹੜਾ ਬਹੁਤ ਵੱਡਾ ਹੋਇਆ ਸੀ, ਉਸੇ ਪਿਛਲੇ ਪਾਸੇ ਉੱਥੇ ਗੰਦ ਕੂੜੇ ਦੇ ਢੇਰ ਸੀ, ਪਾਣੀ ਨਹੀਂ ਲੰਘਦਾ ਸੀ। ਉਹ ਜਿਹੜਾ ਦਰਖਤ ਪੱਟਿਆ ਗਿਆ, ਫਿਰ ਪਾਣੀ ਜਿਹੜਾ ਲਾਂਘਾ ਕੀਤਾ ਗਿਆ ਤੇ ਸਫਾਈ ਕੀਤੀ ਗਈ ਆਲੇ ਦੁਆਲੇ ਜੀ।
ਠੀਕ ਹੈ ਜੀ। ਕੁਬਰ, ਤੁਹਾਡੇ ਵਿਚਾਰ ਕੀ ਨੇ? ਔਰ ਦੋਨਾਂ ਦੇ ਮੈਂ ਦੇਖ ਸਕਦਾ ਭਰਾਵਾਂ ਦੇ ਪਜਾਮੇ ਜਿਹੜੇ ਉਹ ਗਿੱਲੇ ਹੋ ਗਏ, ਇਹਨਾਂ ਨੇ ਆਪੇ ਹੀ ਜਿਹੜਾ ਇਧਰਲੇ ਪਾਸੇ ਦਿਖਾਇਓ ਜਰਾ, ਆਪੇ ਹੀ ਪਾਣੀ ਮਾਰ ਕੇ ਝਾੜੂ ਮਾਰਿਆ। ਹਾਲਾਂਕਿ ਸਰਕਾਰ ਝਾੜੂ ਦੀ ਹੈ, ਸਰਕਾਰ ਨੂੰ ਚਾਹੀਦਾ ਕਿ ਝਾੜੂ ਮਾਰਨ, ਪਰ ਝਾੜੂ ਹੁਣ ਨੌਜਵਾਨਾਂ ਨੂੰ ਮਜਬੂਰੀ 'ਚ ਫੜਨਾ ਪੈ ਰਿਹਾ ਕਿ ਜਿਹੜਾ ਬਾਊਂਡਰੀ ਦੇ ਅੰਦਰ ਗੰਦ ਉਹਨੂੰ ਸਾਫ਼ ਕੀਤਾ ਜਾਵੇ। ਜੀ ਕੁੰਵਰ, ਕੀ ਕਹੋਗੇ?
ਮੈਂ ਭਾਜੀ ਇਹੀ ਗੱਲ ਕਹਿਣੀ ਚਾਹੁੰਦਾ ਆ, ਸਭ ਤੋਂ ਪਹਿਲਾਂ ਜਿੱਦਾਂ ਕਿ ਤੁਹਾਨੂੰ ਬ੍ਰਦਰ ਨੇ ਦੱਸੀ ਗੱਲ ਵੀ ਕਿ ਅਸੀਂ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਜਿਹੜੀ ਆ, ਬੜੀ ਜਿਹੜੀ ਅਹਿਮ ਜ਼ਿੰਮੇਵਾਰੀ ਆ ਇਲਾਕੇ ਦੀ, ਹਲਕੇ ਦੀ, ਉਹ ਦੇ ਕੇ ਗਏ ਸੀਗੇ। ਤੇ ਅਸੀਂ ਉੱਦਣ ਇੱਥੇ ਦੇ ਹਾਲਤ ਦੇਖੀ ਜਿਹੜੀ ਬੁੱਤ ਦੇ ਆਲੇ ਦੁਆਲੇ ਬਹੁਤ ਸਾਰਾ ਕਚਰਾ, ਬੀੜੀਆਂ, ਤਮਾਕੂ, ਬਹੁਤ ਸਾਰਾ ਕੁਝ ਗੰਦ ਜਿਹੜਾ ਆ ਉਹ ਪਿਆ ਸੀ। ਅਸੀਂ ਉੱਦਣ ਹੀ ਇਹ ਚੀਜ਼ ਜਿਹੜੀ ਆ ਇਹ ਕਰ ਲਈ ਸੀਗੀ ਵੀ ਕਿ ਅਸੀਂ ਇਸ ਚੀਜ਼ ਦੀ ਜਿਹੜੀ ਸਫਾਈ ਕਰਨੀ ਆ, ਅਸੀਂ ਸਾਫ਼ ਸਫਾਈਆ ਵੀ ਕਰਾਂਗੇ ਵੀ ਅਸੀਂ ਜਿਹੜਾ ਆ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਸਾਫ਼ ਸੁਥਰਾ ਕਰਾਂਗੇ, ਜ਼ਿੰਮੇਵਾਰੀ ਸਾਡੀ। ਜਦ ਜਦ ਕਿ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ, ਡੀਸੀ ਜਿਹੜਾ ਜ਼ਿਲ੍ਹੇ ਦਾ ਮਾਲਕ ਹੁੰਦਾ ਆ, ਇਹ ਨਾ ਉਹਨਾਂ ਦੇ ਕਿਸੇ ਨੋਟਿਸ ਦੇ ਵਿੱਚ ਆ, ਨਗਰ ਨਿਗਮ ਦੇ ਅੰਡਰ ਆਉਂਦਾ ਹੈ, ਸ਼ਹਿਰ ਦਾ ਮੇਨ ਚੌਂਕ ਹੋਵੇ ਤੇ ਸੁਸਰੀ ਵਾਂਗੂ ਸੁੱਤੇ ਹੋਣ। ਤੇ ਜਿਹੜੀ ਗੱਲ ਤੁਸੀਂ ਗੁਰੀ ਨੂੰ ਕੀਤੀ ਆ ਬਈ ਕਿ ਇਹ ਸਿਆਸਤਦਾਨ ਤਾਂ ਨਹੀਂ ਕਿਤੇ ਇਹ ਕਰਕੇ ਗਏ, ਸਫਾਈ ਕਰਕੇ ਗਏ, ਇਹ ਸਿਆਸਤਦਾਨਾਂ ਨੂੰ ਸਾਫ਼ ਕਰਨ ਦੇ ਲਈ ਹੀ ਜਿਹੜੀ ਅੱਜ ਬਾਬਾ ਸਾਹਿਬ ਦੇ ਬੁੱਤ ਦੇ ਆਲੇ ਦੁਆਲੇ ਦੀ ਸਫਾਈ ਕੀਤੀ ਆ। ਹੁਣ ਇਹਨਾਂ ਦੀ ਸਫਾਈ ਵੀ ਜਿਹੜੀ ਆ ਉਹ ਨਿਸ਼ਚਿਤ ਆ, ਕਿਉਂਕਿ ਜਿਹੜੇ ਮਾੜੇ ਲੋਕ ਨੇ, ਜਿਹੜੇ ਮਾੜੇ ਜਿਹੜੇ ਜਿਹੜੇ ਕਿਸੇ ਤਰ੍ਹਾਂ ਦਾ ਵੀ ਜਿਹੜੇ ਕਿਸੇ ਵੀ ਪਾਰਟੀ ਦੇ ਵਿੱਚ ਜਿਹੜੇ ਐਮ ਐਲ ਏ ਐਮ ਪੀ ਅਹੁਦੇ ਲੈ ਕੇ ਜਿਹੜੇ ਬੈਠੇ ਨੇ ਬਾਬਾ ਸਾਹਿਬ ਦਾ ਨਾਮ ਤੋਂ ਜਾਂ ਸ਼ਹੀਦ ਭਗਤ ਸਿੰਘ ਦੇ ਨਾਮ ਤੋਂ ਜਿਨ੍ਹਾਂ ਨੇ ਸਰਕਾਰਾਂ ਬਣਾ ਲਈਆਂ, ਜਿਹੜੀ ਅੱਜ ਦੀ ਜਿਹੜੀ ਸਰਕਾਰ ਆ, ਕੀ ਉਹ ਅੰਨੀ ਹੋਈ ਹੈ, ਉਹ ਗੂੰਗੀ ਆ, ਉਹਨਾਂ ਨੂੰ ਦਿਖਦਾ ਨਹੀਂ ਵੀ ਕਿ ਇਹ ਕੰਮ ਜਿਹੜਾ ਆ। ਨੌਜਵਾਨੀ ਦੀ ਤੁਸੀਂ ਗੱਲ ਕਰਦੇ ਹੋ ਵੀ ਇਹ ਜਿਹੜੇ ਚਾਰ ਕਮੁੰਡੂ ਜੇ, ਜਦੋਂ ਕੁਛ ਵੀ ਜਿਹੜੀ ਜਿਹੜੀ ਜਿਹੜੇ ਸਮਾਜ ਦੀ ਜਿਹੜੀ ਆ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਆ, ਨੌਜਵਾਨ ਹੁੰਦੇ ਆ। ਅਸੀਂ ਉਦੋਂ ਦੋ ਲੱਗੇ ਸੀਗੇ, ਅਸੀਂ ਅਸੀਂ ਤਿੰਨ ਜਾਣੇ ਸੀਗੇ ਜਦੋਂ ਅਸੀਂ ਇਹ ਲੱਗੇ ਆ ਸਫਾਈ ਕਰਨ। ਹੌਲੀ ਹੌਲੀ ਸਾਨੂੰ ਦੇਖਦੇ ਸਾਰੇ ਭਰਾ ਜਿਹੜੇ ਆ ਇਕੱਠੇ ਹੋ ਕੇ,
ਅੱਛਾ, ਆਪਣੇ ਭਰਾ ਬਾਕੀ ਭਰਾਵਾਂ ਨਾਲ ਮਿਲਾਓ। ਆਹ ਆਹ ਭਰਾ ਤਾਂ ਡੈਸ਼ਿੰਗ ਲੱਗਦਾ,
ਇਹ ਸਾਡੇ, ਹਾਂਜੀ, ਇਹ ਲੱਡੂ ਸਰਪੰਚ ਨੇ, ਇਹ ਸਾਡੇ ਨਾਲ ਇਹ ਵੀ ਆ ਕੇ ਆਪਣੀ ਜਿਹੜੀ ਆ ਜ਼ਿੰਮੇਵਾਰੀ ਆ। ਮੇਰਾ ਵੀਰ ਖੜਾ ਆ, ਮਿੱਠੇ ਮਿੱਠੇ, ਬਿਲਕੁਲ ਬਿਲਕੁਲ।
ਲੱਡੂ ਵੀ ਕੰਮ ਮਿੱਠੇ ਮਿੱਠੇ ਕਰਦਾ ਹੈ। ਇਹ ਭਰਾ ਦਾ ਕੀ ਨਾਂ ਹੈ?
ਇਹਨਾਂ ਦਾ ਨਾਂ ਪ੍ਰਥਮ ਆ। ਇਹ ਭਾਜੀ ਫੁੱਲਾਂ ਦੀ ਸੇਵਾ, ਇਹ ਫੁੱਲ ਲੈ ਕੇ ਆਏ ਨੇ ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਆ ਪ੍ਰੀ ਨਿਰਵਾਣ ਆ ਛੇ ਦਸੰਬਰ ਨੂੰ, ਕਿਉਂਕਿ ਇਹ ਇਹ ਮੇਰਾ ਛੋਟਾ ਵੀਰ ਆ ਗੱਗੀ, ਹਾਂਜੀ, ਇਹ ਲੱਡੂ ਭਾਈ ਦੇ ਨਾਲ ਆਏ ਆ, ਪਿੰਦੂ ਆ ਤੇ ਆ ਪਰਮ ਆ ਮੁੰਡਾ, ਤੇ ਇਹਨਾਂ ਨੇ ਜਿਹੜਾ ਆ ਉਹ ਅਰੁਣ ਛੋਟਾ ਵੀਰ ਵਾ, ਨਾਲ ਉਹਨਾਂ ਦਾ ਸਾਥੀ ਆ।
ਆਹ ਵੀਰਾਂ ਦਾ ਵੀ ਨਾਂ ਬੋਲ ਦਿਓ।
ਇਹਨਾਂ ਨੇ ਜਿਹੜਾ ਸਾਰਿਆਂ ਨੇ ਸਾਡੇ ਨਾਲ ਬੜੇ ਸਹਿਯੋਗ ਦੇ ਨਾਲ। ਤੇ ਇੱਕ ਗੱਲ ਜਿਹੜੀ ਸੂਰੀ ਸਾਹਿਬ ਮੈਂ ਹੋਰ ਕਹਿਣੀ ਚਾਹੁੰਦਾ, ਕਿਉਂਕਿ ਇਨਸਾਨ ਜਿਹੜਾ ਦੁਨੀਆ ਦੇ ਉੱਤੇ ਆਇਆ ਆ ਉਹਨੇ ਜਾਣਾ ਆ, ਪਰ ਜਿਹੜੇ ਮਹਾਮਾਨਵ, ਜਿਹੜੇ ਮਨੁੱਖ, ਜਿਹੜੇ ਲੋਕ, ਜਿਹੜੇ ਲੋਕਾਂ ਦੇ ਲਈ ਕੰਮ ਆਏ ਹੋਣ, ਜਿਹੜੇ ਇਨਸਾਨੀਅਤ ਦੇ ਲਈ ਕੰਮ ਆਏ ਹੋਣ, ਲੋਕ ਉਹਨਾਂ ਨੂੰ ਯਾਦ ਕਰਦੇ ਆ ਤੇ ਉਹ ਜਿੱਥੇ ਆਪਣਾ ਕਾਰੋਬਾਰ ਛੱਡ ਜਾਂਦੇ ਆ, ਇਹ ਜਿਹੜੀ ਕਹਾਣੀ ਜਿਹੜੀ ਆ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਆ ਖਤਮ ਨਹੀਂ ਹੁੰਦੀ, ਸ਼ੁਰੂ ਹੁੰਦੀ ਆ।